ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਅੱਜ ਅਸੀਂ ਪਹੁੰਚੇ ਹਾਂ ਢਾਣੀ ਮਾਨ ਸਿੰਘ, ਜਿੱਥੇ ਕਿ ਠੇਕੇਦਾਰਾਂ ਵੱਲੋਂ ਜੋ ਵਾਟਰ ਸਪਲਾਈ ਦੀ ਪਾਈਪ ਢਾਣੀ ਮਾਨ ਸਿੰਘ ਵੱਲ ਪਾਈ ਜਾ ਰਹੀ ਸੀ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ। ਇਹ ਸਰਕਾਰੀ ਜਿਹੜੀ ਸੜਕ ਹੈ PWD ਦੀ, ਇਹਨੂੰ ਪੱਟ ਦਿੱਤਾ ਗਿਆ ਹੈ। ਮੌਕੇ ਤੇ ਜੋ PWD ਦੇ ਜੇਈ ਸਾਹਿਬ ਪਹੁੰਚਿਆ, ਉਹਨਾਂ ਨੇ ਮੌਕਾ ਦੇਖਿਆ ਹੈ ਔਰ ਉਹਨਾਂ ਤੇ ਕਾਰਵਾਈ ਕਰਨ ਦੀ ਗੱਲ ਕਰ ਰਿਹਾ। ਆਓ ਤੁਹਾਨੂੰ ਦਿਖਾਉਣੇ ਆ ਤਸਵੀਰਾਂ ਔਰ ਕਿਸਾਨ ਜਥੇਬੰਦੀਆਂ ਔਰ ਇੱਥੋਂ ਦੇ ਸਥਾਨਕ ਲੋਕਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਤੁਸੀਂ ਦੇਖ ਰਹੇ ਹੋ Fazilka 20।
ਸੀਗੇ।
ਇਹਦੀ ਸੁਣਵਾਈ ਹੁਣ ਤੁਸੀਂ ਨਾ ਕੀਤੀ ਤਾਂ ਅਸੀਂ ਤਾਂ ਜਾਵਾਂਗੇ।
ਇਹ ਤਾਂ ਥੱਲੋਂ ਉਹਦਾ ਗਏ ਪਏ ਆ। ਲੋ ਜੀ, ਆ ਪਿਆ ਪ੍ਰੀਮਿਕਸ ਤੋਂ।
ਇਹ ਤਾਂ ਪਾਣੀ ਥੱਲੇ ਵੜਿਆ ਜਾਣਾ ਯਾਰ, ਇਹ ਤਾਂ ਥੱਲੇ ਪੁੱਲ।
ਆਹ ਸਾਰਾ ਪਾਣੀ ਇਹਦੇ ਵਿੱਚ ਵੜ ਕੇ ਸਾਰੀ।
ਹਾਂ, ਇਹ ਤਾਂ ਐਵੇਂ ਬਹਿ ਜਾਣੀ, ਬੰਦੇ ਦਾ ਵਜਨ ਵੀ ਨਹੀਂ ਚੱਕਣਾ ਇਹਨੇ। ਆਹ ਸਾਰਾ ਪਾਣੀ ਥੱਲੇ ਵੜਿਆ। ਹਾਂ, ਵੇਖਿਆ ਪਾ
ਜੀ ਅਸੀਂ ਕਿਉਂਕਿ ਇਹਨਾਂ ਕੋਈ ਗੱਲ ਨਹੀਂ।
ਇਹ ਤਾਂ ਹੁਣ ਬਾਅਦ ਚ ਨਾ ਮਿੱਟੀ ਪਾਤੀ ਇਹਨਾਂ ਦੇ ਨਾਲ।
ਕੰਮ ਵੀ ਨਹੀਂ ਇਹਨਾਂ ਕਾਰਵਾਈ ਕਿਹੜੀ ਇਹਨਾਂ ਦੇ ਜਿਹੜੇ ਠੇਕੇਦਾਰ ਦੇ ਲੱਗ ਰਹੀ ਉਹ।
ਫੋਟੋ ਲਾਓ ਇਹਦੀ। ਆਹ ਮਿੱਟੀ ਪੱਟੀ ਉੱਤੇ। ਆਹ ਚੱਲ ਵੀ 24।
ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ, ਬਾਕੀ ਇਹ ਸਾਰੀ ਟੀਮ ਇਸ ਇਲਾਕੇ ਦੀ ਸੀਨੀਅਰ ਆਗੂ ਹੈ ਸਾਰੇ।
ਆ ਵੇਖ ਬੱਜਰੀ, ਆ ਵੇਖ, ਆ ਵੇਖ, ਆ ਪੱਕੀ ਸਾਰੀ ਪੱਟ ਪਟਾ ਵਿਖਾ ਪਰ ਵਿੱਚ ਵੜ ਤੇ। ਆ ਪਈ ਆ ਵਿੱਚ, ਲਾਹ ਦੇ ਚੱਪਲਾਂ ਯਾਰ, ਡਰਦਾ ਕਿਉਂ ਹੈ? ਆ ਪਈ। ਆ ਵੇਖ, ਆ ਇਧਰ, ਇਧਰ ਵਿੱਚ, ਆ ਇਧਰ ਆ ਜਾ, ਆ ਮੈਂ ਤੋੜ ਵਿਖਾ। ਆ ਵਿਖਾ।
ਸਾਰੀ ਪੱਕੀ ਪਈ ਹੈ। ਉਹ ਵਗਾਈ ਪਈ ਮਾਮਾ, ਉੱਤੇ ਪਈ ਕਿੰਨੀ।
ਉਹ ਉੱਥੇ ਵਿੱਚ ਹੀ ਵਿਖਾਵੀਂ, ਵਿੱਚ ਹੀ। ਨਹੀਂ, ਉਹ ਬਜਰੀ ਵਾਲਾ ਪਾਸਾ ਪਰ, ਬਜਰੀ ਵਾਲਾ ਪਾਸਾ, ਬਜਰੀ ਵਾਲਾ ਪਾਸਾ। ਨਹੀਂ। ਆਓ, ਆਓ, ਆਓ।
ਹਾਂ, ਕਿੱਥਾ ਨਹੀਂ ਮਨੇ ਕੀਤੀ ਆਵੇ।
ਹਾਂ ਬਾਊ ਜੀ, ਹਾਂ, ਇਹਨਾਂ ਨੂੰ ਕਹਾ। ਹਾਂ, ਬੋਲ ਦੂਜੇ ਤੇ।
ਜੀ ਸਰ, ਅੱਜ ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਦੇਖਿਆ ਜਿਹੜਾ PWD ਦੀ ਸੜਕ ਇਹਨਾਂ ਪੁੱਟੀ ਆ ਠੇਕੇਦਾਰਾਂ ਵੱਲੋਂ ਜੀ?
ਇਹ ਠੇਕੇਦਾਰ ਸੜਕ ਪੁੱਟ ਗਏ ਨੇ। ਇਹਨਾਂ ਨੇ ਬਰਮ ਵਿੱਚ ਪਾਉਣ ਦੀ ਮਨਜ਼ੂਰੀ ਲਈ ਹੈ ਜੀ। ਬਟ ਇਹਨਾਂ ਨੇ ਸੜਕ ਪੱਟਤੀ ਹੈ, ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇੱਟਾਂ ਵੀ ਇਹਨਾਂ ਪੱਟ ਕੇ ਅਲੱਗ ਥਾਂ ਰੱਖ ਲਈਆਂ ਨੇ ਤੇ ਸੜਕ 1.5 ਕੁ ਕਿਲੋਮੀਟਰ ਲਗਭਗ ਇਹਨਾਂ ਪੱਟਤੀ ਹੈ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇਗੀ।
ਸਰ, ਨਾਮ ਕੀ ਹੈ ਤੁਹਾਡਾ ਜੀ?
ਅਮਿਤ ਕੁਮਾਰ। ਸਰ। ਜੇਈ PWD ਤੋਂ।
ਜੀ। ਹਾਂਜੀ ਪ੍ਰਧਾਨ ਜੀ, ਅੱਜ ਜੋ PWD ਦੇ ਜੇਈ ਸਾਹਿਬ ਆਏ ਆ ਮੌਕੇ ਤੇ, ਕੀ ਗੱਲਬਾਤ ਹੋਈ ਹੈ ਤੁਹਾਡੀ ਉਹਨਾਂ ਨਾਲ?
ਗੱਲਬਾਤ ਜੀ ਸਾਡੀ ਕੱਲ੍ਹ ਤੋਂ ਹੀ ਚੱਲ ਰਹੀ ਹੈ। ਸਾਡੀ ਜਿਹੜੀ ਪਾਈਪ ਲਾਈਨ ਪੈ ਰਹੀ ਹੈ ਪਾਣੀ ਵਾਲੀ, ਉਹ ਸਾਡੀ ਜਿਹੜੀ ਬਣੀ ਸੀਗੀ ਪੱਕੀ, ਉਹਨੂੰ ਬੜਾ ਪੱਟ ਰਹੇ ਸੀਗੇ, ਜਮਾਂ ਹੀ ਖਤਮ ਕਰ ਦਿੱਤੀ ਨੇ। ਅੱਜ ਮਤਲਬ ਇਹ ਸਾਡੇ PWD ਵਾਲਿਆਂ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਜੇਈ ਸਾਹਿਬ ਨੂੰ ਭੇਜਿਆ, ਉਹਨਾਂ ਆ ਕੇ ਮੌਕਾ ਵੇਖਿਆ ਹੈ ਤੇ ਉਹਨਾਂ ਵੀ ਵਿਸ਼ਵਾਸ ਦਵਾਇਆ ਵੀ ਵਾਕਿਆ ਹੀ ਵੀ ਦੋਦਾ ਜਿਹੜੀ ਸੜਕ ਪੱਟੀ ਗਈ ਹੈ, ਇਹਦਾ ਨੁਕਸਾਨ ਕੀਤਾ ਗਿਆ ਹੈ ਤੇ ਜੋ ਵੀ ਕਾਰਵਾਈ ਹੈਗੀ, ਅਸੀਂ ਕਾਰਵਾਈ ਕਰਾਣੀ ਹੈ। ਇੱਕ ਕਾਰਵਾਈ ਕਰਾਣੀ, ਇੱਕ ਸਾਡੀ ਇਹ ਸੜਕ ਹੈ ਜਿਹੜੀ ਦੁਬਾਰਾ ਇਹ ਕੰਪਲੀਟ ਹੋਣੀ ਚਾਹੀਦੀ, ਭਾਵੇਂ ਠੇਕੇਦਾਰ ਕਰ ਤੇ ਦੇਵੇ ਤੇ ਭਾਵੇਂ PWD ਵਾਲੇ ਕਰਕੇ ਦੇਣ। ਕਿਉਂ ਗੱਲ ਕੀ ਵੀ ਸਾਡੇ ਸਕੂਲ ਦੇ ਬੱਚੇ ਨੇ, ਇੱਥੇ 8-10 ਬੱਸਾਂ ਲੰਘਦੀਆਂ ਨੇ, ਦੋ ਪਾਸੇ ਝੋਨਾ ਹੈ, ਪਾਣੀ ਹੈ, ਕੋਈ ਵੀ ਗੱਡੀ ਸਾਈਡ ਦਿੰਦੀ ਹੈ, ਗੱਡੀ ਵਿੱਚ ਬਹਿ ਕੇ ਪਲਟ ਗਈ, ਸਾਡਾ ਕੋਈ ਬੱਚੇ ਦਾ ਨੁਕਸਾਨ ਹੋ ਗਿਆ, ਉਹਦਾ ਕੌਣ ਜ਼ਿੰਮੇਵਾਰ ਹੈ? ਅੱਜ ਕੱਲ੍ਹ ਤੁਹਾਨੂੰ ਪਤਾ ਬੱਚਾ ਅਗਲਾ ਇੱਕ ਹੀ ਲੈਂਦਾ ਹੈ। ਜੇ ਕੋਈ ਇਹੋ ਜਿਹੀ ਘਟਨਾ ਘਟ ਜਾਂਦੀ ਤੇ ਅਗਲੇ ਦਾ ਤਾਂ ਪਰਿਵਾਰ ਹੀ ਖਤਮ ਹੋ ਗਿਆ, ਉਹਦਾ ਤਾਂ ਨਾਂ ਹੀ ਦੁਨੀਆ ਚੋਂ ਗਿਆ। ਤੇ ਇਸ ਵਾਸਤੇ ਸਾਡੀ ਮਤਲਬ ਅਪੀਲ ਹੈ ਸਰਕਾਰ ਅੱਗੇ ਵੀ, ਵੀ ਇਹ ਸਾਡੀ ਸੜਕ ਜਿਹੜੀ ਹੈ ਦੁਬਾਰਾ ਕੰਪਲੀਟ ਕਰਾਈ ਜਾਵੇ ਤੇ ਫਿਰ ਕੰਮ ਇਹਦਾ ਚਾਲੂ ਕਰਾਇਆ ਜਾਵੇ।
ਪ੍ਰਧਾਨ ਜੀ, ਕਿਸ ਕਾਰਨ ਇਹ ਸੜਕ ਪੱਟੀ ਗਈ ਹੈ?
ਇਹ ਸੜਕ ਜੀ ਜਿਹੜੀ ਪਾਈਪ ਲਾਈਨ ਪੈ ਰਹੀ ਹੈ ਪਾਣੀ ਵਾਲੀ, ਸਾਨੂੰ ਤਾਂ ਪਾਣੀ ਦੀ ਲੋੜ ਹੀ ਨਹੀਂ ਸੀ। ਐਵੇਂ ਪਤਾ ਨਹੀਂ ਜੇ ਕਿਹੜੇ ਸਰਪੰਚ ਸਰਪੁੰਚ ਹੈਗੇ ਨੇ, ਉਹਨਾਂ ਕੋਈ ਮਤੇ ਮੁਤੇ ਪਾ ਦਿੱਤੇ। ਸਾਡੇ ਵਧੀਆ ਪਾਣੀ ਨੇ, ਸਾਨੂੰ ਇੱਥੇ ਕੀ ਲੋੜ ਹੈ ਇਹੋ ਜਿਹੇ ਪਾਣੀ ਦੀ? ਇਹ ਅੱਪੜਨਾ ਵੀ ਕਿਹੜਾ ਹੈ? ਸਾਡੇ ਵਾਟਰ ਵਰਕਸ ਦਾ ਪਾਣੀ ਜੋਧੇ ਦਾ ਅੱਪੜਦਾ ਨਹੀਂ ਤੇ ਇਹ 50 ਕਿਲੋਮੀਟਰ ਤੋਂ ਕਿੱਥੇ ਚੱਲ ਕੇ ਵਾਟਰ ਵਰਕਸ ਤੇ ਆ ਜਾਵੇਗਾ? ਇਹ ਸਰਕਾਰਾਂ ਦੇ ਇਹ ਗਲਤ ਨਾਦੇ, ਮਤਲਬ ਹੈ ਜਿਹੜੇ ਕਾਨੂੰਨ ਬਣਾਉਂਦੇ ਨੇ, ਗਲਤ ਬਣਾਉਂਦੇ ਨੇ। ਅੱਗੇ ਇਹਨਾਂ ਪਹਿਲਾਂ ਵਾਟਰ ਵਰਕਸ ਲਵਾਏ, RO ਲਵਾਏ, ਉਹੀ RO ਤੁਸੀਂ ਚਾਲੂ ਕਰਾਓ, ਉਹਨੂੰ 24 ਘੰਟੇ ਦਾ ਜੋੜੋ, ਉਹਨੂੰ ਪੂਰਾ ਪਾਣੀ ਦਿਓ ਤੇ ਪਿੰਡਾਂ ਵਾਲੇ RO ਦਾ ਪਾਣੀ ਪੀਵਣ। ਉੱਥੇ ਇਹਨਾਂ RO ਲਵਾ ਤੇ ਮੁੜ ਕੇ ਘਰਾਂ ਦੇ ਵਿੱਚ ਮੋਟਰਾਂ ਲਵਾ ਤੀਆਂ। ਹੁਣ ਥੱਲੇ ਵਾਲਾ ਉਹਨੂੰ ਤੋਂ ਸਰਕਾਰ ਆਂਹਦੀ ਜੀ ਝੋਨਾ ਬੰਦ ਕਰੋ ਜੀ, ਪਾਣੀ ਬਚਾਓ, ਪਾਣੀ ਬਚਾਓ। ਜਿਹੜੀਆਂ ਇੱਕ ਪਿੰਡ ਇਹਨਾਂ 50-50, 100-100 ਮੋਟਰਾਂ ਲਵਾਈਆਂ ਨੇ, ਉਹ ਜਿਸ ਨੇ ਪਾਣੀ ਦਾ ਗਲਾਸ ਭਰਨਾ ਹੁੰਦਾ, ਉਹਨੇ ਵੀ ਮੋਟਰ ਛੱਡਣੀ ਹੈ। ਉਹਨੇ ਇੱਕ ਪਾਣੀ ਦੇ ਗਲਾਸ ਬਦਲੇ 100 ਲੀਟਰ ਪਾਣੀ ਖਰਾਬ ਕਰਨਾ ਹੈ।
ਫ੍ਰੀ ਬਿਜਲੀ ਹੈ, ਉਹ ਜੇ ਅਸੀਂ ਪਿੰਡਾਂ ਵਾਲੇ, ਭਾਵੇਂ ਕਿਸੇ ਨੂੰ ਗੁੱਸਾ ਲੱਗੇ ਵੀ ਅਸੀਂ ਬਗੈਰ ਮਤਲਬ ਤੋਂ ਬਟਨ ਦੱਬੀ ਰੱਖਣਾ ਹੈ। ਕਿਸਾਨ ਯੂਨੀਅਨ ਕੀ ਕਰਨ, ਕਿਹਨੂੰ ਕਿਹਨੂੰ ਸਮਝਾਵਣ? ਨਾ ਤਾਂ ਕੋਈ ਰੁੱਖ ਲਾਉਂਦਾ ਹੈ। ਰੁੱਖ ਦੀ ਅਸੀਂ ਅਪੀਲ ਕਰਨੇ ਵੀ ਜੋ ਵੀ ਹੈਗਾ, ਹਰ ਇੱਕ ਇਨਸਾਨ ਨੂੰ ਹੱਕ ਬਣਦਾ ਵੀ ਘੱਟੋ ਘੱਟ ਹਰ ਇੱਕ ਪਰਿਵਾਰ ਦਾ ਇੱਕ ਜੀ ਪੰਜ ਪੰਜ ਰੁੱਖ ਲਾਵੇ, ਸਾਡਾ ਕੋਈ ਵਾਤਾਵਰਨ ਸਹੀ ਹੋਵੇ, ਪ੍ਰਦੂਸ਼ਣ ਤੋਂ ਅਸੀਂ ਮੁਕਤ ਹੋਈਏ।
ਪ੍ਰਧਾਨ ਜੀ, ਜੋ ਸੜਕ ਪੱਟੀ ਗਈ, ਕਿੱਥੋਂ ਲੈ ਕੇ ਕਿੱਥੋਂ ਤੱਕ ਪੱਟੀ ਗਈ ਹੈ?
ਇਹ ਜੀ ਜੋਧਾ ਭੈਣੀ ਤੋਂ, ਜਿਹੜਾ ਸਕੇਰਾ ਬੋਦਲਾ ਤੋਂ ਜੋਧਾ ਭੈਣੀ ਰੋਡ ਜਾਂਦਾ, ਉਹਦੇ 'ਚ ਇੱਕ ਰੋਡ ਜਾਂਦਾ ਬਿਜਲੀ ਘਰ ਨੂੰ ਢਾਣੀ ਮਾਨ ਸਿੰਘ। ਉਸ ਰੋਡ ਤੋਂ ਲੈ ਕੇ ਢਾਣੀ ਮਾਨ ਸਿੰਘ ਦੀ ਤੋਂ 1 ਕਿਲੋਮੀਟਰ ਰੋਡ ਹੈ ਸਾਡਾ, ਟੋਟਲ ਸਾਰਾ ਹੀ ਪੱਟਾ ਗਿਆ।
ਇੱਥੋਂ ਮਿਲਟਰੀ ਵਾਲਿਆਂ ਦਾ ਵੀ?
ਇੱਥੇ ਮਿਲਟਰੀ ਵਾਲਿਆਂ ਦਾ ਵੀ ਆਣਾ ਜਾ।
ਸਾਰਿਆਂ ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਸਰਕਲ ਪ੍ਰਧਾਨ ਅਮਰ ਸਿੰਘ ਟਰਿਆਂ। ਸਰਕਾਰ ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜੀ ਸੜਕ ਪੱਟੀ ਜਾ ਰਹੀ ਹੈ, ਇੱਥੇ ਅੱਗੇ ਗ੍ਰਿਡ ਵੀ ਹੈਗਾ ਹੈ। ਅੱਜ ਤੋਂ 3 ਮਹੀਨੇ ਪਹਿਲੇ ਜਗ੍ਹਾ ਖਾਲੀ ਸੀ, ਅੱਜ ਸਾਰੇ ਬਰਮ ਪੱਟੇ ਜਾ ਰਹੇ ਆ। ਬੱਚਿਆਂ ਦੇ ਵੈਨਾਂ ਸਕੂਲ ਜਾਂਦੀਆਂ ਨੇ, ਇੱਥੇ ਕਿਸੇ ਟਾਈਮ ਹੀ ਕੋਈ ਹਾਦਸਾ ਹੋ ਸਕਦਾ ਹੈ। ਗ੍ਰਿਡ ਦੀ ਖਰਾਬੀ ਹੋ ਗਈ, ਕੁਛ ਵੀ ਹੋ ਸਕਦਾ ਹੈ। ਇੱਥੇ ਗੱਡੀਆਂ ਦਾ ਵੀ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਗਿਆ ਹੈ। ਆਸੇ ਪਾਸੇ ਸੜਕ ਤੇ ਬਰਮ ਹੈ ਨਹੀਂ, ਜੋ ਸਾਈਡ ਤੇ ਬਰਮ ਸੀ ਉਹ ਇਹਨਾਂ ਪੱਟਤਾ ਹੈ ਤੇ ਸੜਕ ਦਾ ਬਹੁਤ ਬੁਰਾ ਹਾਲ ਹੋ ਗਿਆ ਹੈ। ਇਸ ਵੱਲ ਜਲਦੀ ਤੋਂ ਜਲਦੀ ਖਿਆਲ ਕੀਤਾ ਜਾਵੇ ਤੇ ਇਹਨਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣ।
ਪ੍ਰਧਾਨ ਜੀ, ਇੱਥੇ ਬੱਚਿਆਂ ਦੀ ਵੈਨਾਂ ਵੀ ਜਾਂਦੀਆਂ ਨੇ ਔਰ ਮਿਲਟਰੀ ਏਰੀਆ ਵੀ, ਇੱਥੋਂ ਚੌਕੀਆਂ ਵੀ ਲੱਗਦੀਆਂ ਬਾਰਡਰ ਤੇ, ਉਹ ਵੀ ਇੱਥੋਂ ਗੱਡੀਆਂ ਜਾਂਦੀਆਂ।
ਦੇਖੋ ਜੀ, ਜੇ ਸੜਕ ਪੱਟੀ ਗਈ ਤੇ ਸਾਰਿਆਂ ਨੂੰ ਮੁਸ਼ਕਲ ਪਰੇਸ਼ਾਨੀ ਆ ਰਹੀ ਹੈ। ਵੇਲੇ ਕੁਵੇਲੇ ਇਹ ਬਾਰਡਰ ਏਰੀਆ ਹੈ, ਵੇਲੇ ਕੁਵੇਲੇ ਕੁਛ ਵੀ ਦੁੱਖ ਸੁੱਖ ਹੋ ਸਕਦਾ ਹੈ। ਜੇ ਇੱਥੇ ਗੱਡੀ ਪਲਟੀ ਗਈ, ਵੈਨ ਪਲਟੀ ਗਈ, ਬੱਚਿਆਂ ਦਾ ਕੌਣ ਜ਼ਿੰਮੇਵਾਰ ਹੈ? ਜਾਂ ਪ੍ਰਸ਼ਾਸਨ ਦੀ ਗੱਡੀ ਪਲਟ ਸਕਦੀ ਹੈ। ਬਿਜਲੀ ਗ੍ਰਿਡ ਵੀ ਹੈਗਾ ਹੈ, ਉਹ ਵੀ ਅਫਸਰ ਆਉਂਦੇ ਜਾਂਦੇ ਆ। ਬਹੁਤ ਮੁਸ਼ਕਲ ਹੋ ਰਹੀ ਹੈ ਇੱਥੇ ਸਾਰਿਆਂ ਨੂੰ।
ਵੀਰ ਜੀ, ਇੱਥੇ ਕੀ ਸਮੱਸਿਆ ਆ ਰਹੀ ਤੁਹਾਨੂੰ ਸੜਕ ਤੇ?
ਇਹ ਸੜਕ ਬਹੁਤ ਜ਼ਿਆਦਾ ਆ ਰਹੀ ਹੈ।
ਜੀ।
ਤੇ ਕੋਈ ਵਹੀਕਲ ਨਹੀਂ ਟੱਪਦਾ।
ਜੀ।
ਪੂਰੇ ਔਖੇ ਹੈਗੇ ਆ, ਬਹੁਤ ਜ਼ਿਆਦਾ ਔਖੇ ਹੈਗੇ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ।
ਜੀ, ਇਹ ਗ੍ਰਿਡ ਵੀ ਨੇੜੇ ਆ, ਇਹ ਸੜਕ ਬਿਲਕੁਲ ਨਹੀਂ ਛੱਡੀ ਗਈ ਸੜਕ?
ਨਹੀਂ ਸਰ, ਕੋਈ ਨਹੀਂ ਛੱਡੀ, ਕਿਸੇ ਵੀ ਨਹੀਂ ਛੱਡੀ ਇੱਥੇ।
ਜੀ।
ਬਹੁਤ ਜ਼ਿਆਦਾ ਆ ਰਹੀ ਹੈ ਇੱਥੇ।
ਜੀ, ਜੋ ਮਿਲਟਰੀ ਵਾਲਿਆਂ ਦਾ ਇਹ ਸੜਕ ਲੱਗਦੀ ਹੈ ਚੌਕੀਆਂ ਨੂੰ ਜੀ?
ਮਿਲਟਰੀਆਂ ਦੀ ਇਹ ਲੱਗਦੀ ਹੈ।
ਜੀ, ਕੀ ਨਾਮ ਤੁਹਾਡਾ?
ਜਸਵੀਰ ਸਿੰਘ।
ਜੀ।